ਸਮਰਾਲਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੋਧ ਚਲਾਈ ਜਾ ਰਹੀ ਮੁਹਿੰਮ ਤਹਿਤ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਮਰਾਲਾ ਪੁਲਿਸ ਵੱਲੋਂ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਸਮਰਾਲਾ ਵਿੱਚ ਕਾਸੋ ਆਪਰੇਸ਼ਨ ਤਹਿਤ ਸ਼ਾਫੇ ਮਾਰੀ ਗਈ ਸੀਗੇ ਡੀਐਸਪੀ ਤਰਲੋਚਨ ਸਿੰਘ ਨੇ ਕੀ ਕੁਝ ਕਿਹਾ ਤੁਸੀਂ ਆਪੀ ਦੇਖੋ 23 ਸੋਰੀ ਕਿਹੜੀ ਕਿਹੜੀ ਜੇ ਅਚੈਕਿੰਗ ਕੀਤੀ ਗਈ ਹੈ ਤੇ ਕੀ ਹੈਗਾ ਜੀ ਸਾਰਾ ਅੱਜ ਇਹ ਸਾਡੇ ਮਾਨ ਜੋ ਅਸਲ ਵੀਡੀਓ ਤੁਸੀਂ ਜਦੋਂ ਵੇਖੀ ਹੋਣਾ ਤੇ ਮਾਂ ਜੋ ਸਾਡੇ ਹੋਰ ਜਿਹੜੇ ਸੀਨੀਅਰ ਆਫਸਰਾਂ ਵੱਲੋਂ ਸਰਚ ოਪਰੇਸ਼ਨ ਜਿਹੜਾ ਹੈ ਸਮਰਾਲੇ ਸ਼ਹਿਰ ਦੇ ਵਿੱਚ ਐਸਐਚਓ ਮਸ਼ੂਰਾ ਦੇ ਐਸਐਚਓ ਸਮਰਾਲਾ ਦੀ ਆਰਡਰ ਟੀਮਾਂ ਬਣਾ ਕੇ ਚੱਲ ਰਹੀਆਂ ਜਿੰਨੇ ਵੀ ਸਾਬਕਾ ਜਿਹੜੇ ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਆ ਇਹ ਆ ਐਨਡੀਪੀਐਸ ਦਾ ਕੰਮ ਕਰਦੇ ਆ ਉਹਨਾਂ ਸਾਰਿਆਂ ਦੇ ਜਿਹੜਾ ਰੇਡ ਤੇ ਸਰਚ ਕਰ ਰਹੇ ਸਵੇਰ ਦੀ ਸਾਡੀ ਜਿਹੜੀ 8 ਵਜੇ ਦੀ ਸਰਚ ოਪਰੇਸ਼ਨ ਚੱਲ ਰਹੀ ਆ ਤੇ ਜੀਡੀਪੁਰ ਗਬਰੀ ਹੋਗੀ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਜਾਊਗੀ ਤੁਹਾਡੇ ਜਰੀਏ ਮੈਂ ਫਿਰ ਦੁਆਰਾ ਇਹਨਾਂ ਨੂੰ ਤਾੜਨਾ ਦੇਣੀ ਚਾਹਣਾ ਜਿਹੜੇ ਬੰਦੇ ਕੋਈ ਨਸ਼ੇ ਦਾ ਕੰਮ ਵੀ ਕਰਦੇ ਇਸ ਦਾਗਰ ਕਿਉਂਕਿ ਇਸ ਕੰਮ ਨੂੰ ਛੱਡਦਣ ਨਹੀਂ ਦਾ ਅਦਰਵਾਈਜ਼ ਜਿੱਡੀ ਇਹਨਾਂ ਦੀ ਪ੍ਰਾਪਰਟੀ ਆਪ੍ਰੋਪਰਟੀ ਅਟੈਚ ਵੀ ਕਰਾਈ ਜਾਊਗੀ ਤੇ ਇਹਨਾਂ ਨੂੰ ਵੀ ਜਿਹੜਾ ਬੋਕ ਕੀਤਾ ਜਾਊਗਾ ਜਿਹੜਾ ਜਿਲ੍ਹਾ ਦੇ ਵਿੱਚ ਛੱਡਿਆ ਜਾਊਗਾ ਸਰ ਜੀ ਹੁਣ ਤੱਕ ਕਿੰਨੀਆਂ ਸਾਬਾਂ ਤੇ ਪ੍ਰੋਸੀਡਿੰਗ ਕਰ ਚੁੱਕੇ ਹੋ ਸਾਥ ਜੀ ਹੁਣ ਸਾਡਾ ਅਜੇ ਤੱਕ 6 ਜਗ੍ਹਾ ਤੇ ਜਿਹੜਾ ਸਰਟੀਫਿਕੇਸ਼ਨ ਪੂਰਿਆ ਤੇ ਹੋਰ ਵੀ ਅਸੀਂ ਉਹ ਜਿਹੜਾ ਛੇਸਾ ਜਗ੍ਹਾ ਤੇ ਕਰ ਰਹੇ ਸਰ ਇਹ ਸਰਚ ਪ੍ਰੈਸ਼ ਦੇ ਅਧੀਨ ਕੋਈ ਰਿਕਵਰੀ ਵਗੈਰਾ ਕੋਈ ਐਨਡੀਪੀਸੀ ਐਕਟ ਦੇ ਕੋਈ ਫਲਾਹ ਫੜਿਆ ਵੀ ਗਿਆ ਕੋਈ ਦੋਸ਼ੀ ਜੀ ਹਰੇ ਸਾਡਾ ਕੰਟੀਨਿਊ ਆ ਜਿਹੜਾ ਅਸੀਂ ਸਾਡੇ ਐਸਐਚਓ ਮਾਚੂੜਾ ਦੂਗੀ ਪੱਲੇ ਲੱਗੇ ਹੋਏ ਜਿਹੜੀ ਵੀ ਰਿਕਵਰੀ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੋ